ਨਵਜੋਤ ਸਿੰਘ ਸਿੱਧੂ ਨੇ ਸਾਬਕਾ ਪ੍ਰਧਾਨਾਂ ਦੇ ਨਾਲ, ਜਿਹੜੇ ਕਾਂਗਰਸ ਦੇ ਪ੍ਰਧਾਨ ਰਹਿ ਚੁੱਕੇ, ਉਹਨਾਂ ਨਾਲ ਮੁਲਾਕਾਤ ਕੀਤੀ। ਉਹ ਕਾਫੀ ਚਰਚਾ ਦੇ ਵਿੱਚ ਹੈ ਤੇ ਲੋਕ ਸਭਾ ਦੀਆਂ ਸੀਟਾਂ ਨੂੰ ਲੈ ਕੇ, ਚੋਣਾਂ ਨੂੰ ਲੈ ਕੇ, ਵੋਟਾਂ ਜਿਹੜਾ ਟਿਕਟ ਦੇਣੀ ਆ ਉਹਨੂੰ ਲੈ ਕੇ ਸਰਵੇ ਕਰਾਉਣ ਦੀ ਤਿਆਰੀ ਦੇ ਵਿੱਚ ਆ। ਤਿੰਨ ਏਜੰਸੀਆਂ ਸਰਵੇ ਕਰਨਗੀਆਂ।
ਨਵਜੋਤ ਸਿੱਧੂ ਨੂੰ ਨੋਟਿਸ ਹੋ ਸਕਦਾ ਬਹੁਤ ਛੇਤੀ, ਕਿਉਂਕਿ ਨਵਜੋਤ ਸਿੱਧੂ ਦੇ ਖਿਲਾਫ ਉਹ ਵੀ ਬੋਲ ਗਿਆ, ਰਾਜਾ ਵੜਿੰਗ ਵੀ ਬੋਲ ਗਿਆ। ਰਾਜਾ ਵੜਿੰਗ ਨੇ ਤਾਂ ਇਹ ਗੱਲ ਕਹਿਤੀ ਜੀ ਮੈਂ ਹੁਣ ਕੀ ਕਰ ਸਕਦਾ, ਹਾਈ ਕਮਾਂਡ ਕਰ ਸਕਦਾ ਜੋ ਕਰਦਾ ਕਰ ਸਕਦੀ।
ਹੂੰ ਹੂੰ
ਉਹ ਤੁਹਾਡੇ ਐਡੇ ਬੰਦੇ ਬੈਠੇ ਆ ਨਵਜੋਤ ਸਿੱਧੂ ਜੀ।
ਹੂੰ
ਸੱਚੀ ਮੁੱਚੀ ਗੱਲ ਆ, ਨਵਜੋਤ ਸਿੱਧੂ ਦੇ ਉੱਪਰ ਇਲਜ਼ਾਮ ਜੋ ਲੱਗ ਰਹੇ ਨਾ ਜੀ, ਉਹ ਮੈਨੂੰ ਸਹੀ ਲੱਗ ਰਹੇ ਨੇ। ਕਿਵੇਂ ਤੁਸੀਂ ਕਿਵੇਂ ਕਹੋਗੇ? ਜਦੋਂ ਪਹਿਲਾਂ ਚੰਨੀ ਹੋਣੀ ਸੀਗੇ ਮੁੱਖ ਮੰਤਰੀ ਬਣੇ, ਇਸ ਨੇ ਆਪਣੀ ਡਫਟਵੀ ਵੱਖਰੀ ਬਣਾ ਬਜਾ ਕੇ ਵੱਖਰੀ ਬਜਾ ਬਜਾਏ ਕਾਂਗਰਸ ਦਾ ਉਹ ਨਾਸ ਮਾਰਿਆ ਬੰਦੇ ਨੇ। ਆ ਹੁਣ ਜਦੋਂ ਚੋਣਾਂ ਨੇੜੇ ਆ ਗਈਆਂ ਲੋਕ ਸਭਾ, ਹੁਣ ਵੀ ਡੱਫੜੀ ਵੱਖਰੀ ਪੰਜਾਬ ਜਾ ਕੇ ਵੱਖਰੀ ਪੰਜਾਬ ਜਾ ਕੇ ਕਾਂਗਰਸ ਦਾ ਉਹ ਨੁਕਸਾਨ ਕਰ ਰਿਹਾ ਹੈ ਜਿੱਥੇ ਲੋਕ ਇੰਨੇ ਇਕੱਠੇ ਹੁੰਦੇ ਸੀ। ਜਿਹੜੇ ਕਾਂਗਰਸੀ ਵਫਾਦਾਰ ਨੇ ਕਾਂਗਰਸ ਦੇ, ਜਿਹੜੇ ਕਾਂਗਰਸੀ ਵਫਾਦਾਰ ਲੀਡਰ ਨੇ ਕਾਂਗਰਸ ਦੇ, ਉਹ ਹੁਣ ਸੋਚਣ ਲੱਗ ਪਏ ਆ ਕਿ ਯਾਰ ਇਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ ਨਵਜੋਤ ਦੇ ਖਿਲਾਫ, ਸਾਡਾ ਕੀ ਕਸੂਰ ਆ ਬਈ, ਅਸੀਂ ਕੀ ਕੀ ਖੱਟਿਆ ਗਵਾਇਆ।
ਹੂੰ ਹੂੰ ਕਾਂਗਰਸ ਦੇ ਵਿੱਚ ਸਭ ਅੱਛਾ ਨਹੀਂ ਚੱਲ ਰਿਹਾ। ਕਾਂਗਰਸ ਦੇ ਵਿੱਚ ਧੜੇਬੰਦੀਆਂ ਨੇ ਜੱਗ ਜ਼ਾਹਰ ਹੋ ਚੁੱਕੀਆਂ ਨੇ। ਵਿਰੋਧੀ ਵੀ ਇਹੀ ਸਵਾਲ ਖੜੇ ਕਰਦੇ ਨੇ। ਪਹਿਲਾਂ ਵੀ ਜਦੋਂ ਕਾਫੀ ਕਲੇਸ਼ ਪੈ ਕੇ ਹਟਿਆ ਸੀਗਾ ਕਾਂਗਰਸ ਦੇ ਵਿੱਚ ਤਾਂ ਸੱਤਾ ਹੀ ਬਦਲ ਗਈ ਸੀ ਇੱਕ ਤਰੀਕੇ ਨਾਲ। ਤੇ ਹੁਣ ਵੀ ਨਵਜੋਤ ਸਿੰਘ ਸਿੱਧੂ ਨੇ ਸਾਬਕਾ ਪ੍ਰਧਾਨਾਂ ਦੇ ਨਾਲ, ਜਿਹੜੇ ਕਾਂਗਰਸ ਦੇ ਪ੍ਰਧਾਨ ਰਹਿ ਚੁੱਕੇ, ਉਹਨਾਂ ਨਾਲ ਮੁਲਾਕਾਤ ਕੀਤੀ। ਉਹ ਕਾਫੀ ਚਰਚਾ ਦੇ ਵਿੱਚ ਹੈ ਤੇ ਲੋਕ ਸਭਾ ਦੀਆਂ ਸੀਟਾਂ ਨੂੰ ਲੈ ਕੇ, ਚੋਣਾਂ ਨੂੰ ਲੈ ਕੇ, ਵੋਟਾਂ ਜਿਹੜਾ ਟਿਕਟ ਦੇਣੀ ਆ ਉਹਨੂੰ ਲੈ ਕੇ ਸਰਵੇ ਕਰਾਉਣ ਦੀ ਤਿਆਰੀ ਦੇ ਵਿੱਚ ਆ। ਤਿੰਨ ਏਜੰਸੀਆਂ ਸਰਵੇ ਕਰਨਗੀਆਂ। ਤੇ ਇਸ ਤੋਂ ਇਲਾਵਾ ਕੈਪਟਨ ਅਮਰਿੰਦਰ ਸਿੰਘ ਦੇ ਗੜ੍ਹ ਪਟਿਆਲਾ ਦੇ ਵਿੱਚ ਕਾਫੀ ਹਲਚਲ ਦੇਖਣ ਨੂੰ ਮਿਲ ਰਹੀ ਹੈ ਜੀ।
ਹਾਂ, ਕਾਂਗਰਸ ਦੇ ਵਿੱਚ ਸਭ ਅੱਛਾ ਨਹੀਂ ਚੱਲ ਰਿਹਾ ਜੀ। ਮੇਰੇ ਖਿਆਲ ਨੋਟਿਸ ਜਾਰੀ ਹੋ ਜੇ ਕਿਤੇ, ਜਿਵੇਂ ਅੱਜ ਭਾਸਕਰ ਅਖਬਾਰ 'ਚ ਛਾਪ ਰਿਹਾ, ਕਹਿੰਦੇ ਵੀ ਨਵਜੋਤ ਸਿੱਧੂ ਨੂੰ ਨੋਟਿਸ ਹੋ ਸਕਦਾ ਬਹੁਤ ਛੇਤੀ, ਕਿਉਂਕਿ ਨਵਜੋਤ ਸਿੱਧੂ ਦੇ ਖਿਲਾਫ ਉਹ ਵੀ ਬੋਲ ਗਿਆ, ਰਾਜਾ ਵੜਿੰਗ ਵੀ ਬੋਲ ਗਿਆ।
ਹੂੰ
ਰਾਜਾ ਵੜਿੰਗ ਨੇ ਤਾਂ ਇਹ ਗੱਲ ਕਹਿਤੀ ਜੀ ਮੈਂ ਹੁਣ ਕੀ ਕਰ ਸਕਦਾ, ਹਾਈ ਕਮਾਂਡ ਕਰ ਸਕਦਾ ਜੋ ਕਰਦਾ ਕਰ ਸਕਦੀ ਆ।
ਹੂੰ ਹੂੰ
ਨਾ ਤਾਂ ਉਹ ਪਹੁੰਚਦੇ ਆ, ਇੱਕ ਪਾਸੇ ਤਾਂ ਚੋਣ ਕਮੇਟੀ ਦੇ ਵਿੱਚ ਮੈਂਬਰ ਨੇ ਜੀ ਉਹ ਪਹੁੰਚੇ ਨੇ ਉੱਥੇ, ਦੂਜੇ ਪਾਸੇ ਉਸੇ ਟਾਈਮ ਉਹ ਤਿੰਨ ਪ੍ਰਧਾਨਾਂ ਦੇ ਨਾਲ ਬਹਿ ਕੇ ਐਕਸ ਤੇ ਪਾ ਰਹੇ ਆ ਆਪਣੀ ਫੋਟੋ।
ਹੂੰ ਹੂੰ ਹੂੰ
ਕਹਿੰਦਾ ਪੰਜਾਬ ਦੀ ਸਿਆਸਤ ਉੱਤੇ ਚਰਚਾ ਕੀਤੀ ਜਾਏ, ਕਹਿੰਦਾ ਨਵਜੋਤ ਸਿੱਧੂ ਪਾਉਂਦੇ ਆ।
ਹੂੰ
ਕੀ ਚਰਚਾ ਕੀਤੀ ਆ? ਉਹ ਤੁਹਾਡੇ ਐਡੇ ਬੰਦੇ ਬੈਠੇ ਆ ਨਵਜੋਤ ਸਿੱਧੂ ਜੀ।
ਹੂੰ
ਸੱਚੀ ਮੁੱਚੀ ਗੱਲ ਆ, ਨਵਜੋਤ ਸਿੱਧੂ ਦੇ ਉੱਪਰ ਇਲਜ਼ਾਮ ਜੋ ਲੱਗ ਰਹੇ ਨਾ ਜੀ, ਉਹ ਮੈਨੂੰ ਸਹੀ ਲੱਗ ਰਹੇ ਨੇ। ਕਿਵੇਂ ਤੁਸੀਂ ਕਿਵੇਂ ਕਹੋਗੇ?
ਹੂੰ
ਜਦੋਂ ਪਹਿਲਾਂ ਚੰਨੀ ਹੋਣੀ ਸੀਗੇ ਮੁੱਖ ਮੰਤਰੀ ਬਣੇ, ਇਸ ਨੇ ਆਪਣੀ ਡਫਟਵੀ ਵੱਖਰੀ ਬਣਾ ਬਜਾ ਕੇ ਵੱਖਰੀ ਬਜਾ ਬਜਾਏ ਕਾਂਗਰਸ ਦਾ ਉਹ ਨਾਸ ਮਾਰਿਆ ਬੰਦੇ ਨੇ ਕਿ ਬੁਰਾ ਹਾਲ ਹੋਇਆ ਕਾਂਗਰਸ ਦਾ।
ਹੂੰ
ਆ ਹੁਣ ਜਦੋਂ ਚੋਣਾਂ ਨੇੜੇ ਆ ਗਈਆਂ ਲੋਕ ਸਭਾ, ਹੁਣ ਵੀ ਡੱਫਲੀ ਵੱਖਰੀ ਪੰਜਾਬ ਜਾ ਕੇ ਵੱਖਰੀ ਪੰਜਾਬ ਜਾ ਕੇ ਕਾਂਗਰਸ ਦਾ ਉਹ ਨੁਕਸਾਨ ਕਰ ਰਿਹਾ ਹੈ ਜਿੱਥੇ ਲੋਕ ਇੰਨੇ ਇਕੱਠੇ ਹੁੰਦੇ ਸੀ। ਜਿਹੜੇ ਕਾਂਗਰਸੀ ਵਫਾਦਾਰ ਨੇ ਕਾਂਗਰਸ ਦੇ, ਜਿਹੜੇ ਕਾਂਗਰਸੀ ਵਫਾਦਾਰ ਲੀਡਰ ਨੇ ਕਾਂਗਰਸ ਦੇ, ਉਹ ਹੁਣ ਸੋਚਣ ਲੱਗ ਪਏ ਆ ਕਿ ਯਾਰ ਇਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ ਨਵਜੋਤ ਦੇ ਖਿਲਾਫ, ਸਾਡਾ ਕੀ ਕਸੂਰ ਆ ਬਈ, ਅਸੀਂ ਕੀ ਕੀ ਖੱਟਿਆ ਗਵਾਇਆ, ਅਸੀਂ ਵਫਾਦਾਰ ਆ ਕਾਂਗਰਸ ਦੇ, ਅਸੀਂ ਕੀ ਖੱਟਿਆ।
ਹੂੰ ਹੂੰ ਹੂੰ
ਤੇ ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਹੁਣ ਵੱਡੇ ਪੱਧਰ ਤੇ ਗੱਲ ਉੱਠਣ ਲੱਗ ਪਈ ਆ। ਕਾਂਗਰਸ ਨੇ ਵੈਸੇ ਕਮੇਟੀ ਬਣਾ ਦਿੱਤੀ ਆ, ਤਿੰਨ ਏਜੰਸੀਆਂ ਸਰਵੇ ਕਰਨਗੀਆਂ ਪੰਜਾਬ ਦੇ ਵਿੱਚ ਉਮੀਦਵਾਰਾਂ ਦਾ। ਕਈ ਕਈ ਉਮੀਦਵਾਰ ਨੇ। ਕੈਪਟਨ ਅਮਰਿੰਦਰ ਸਿੰਘ ਦਾ ਗੜ੍ਹ ਤੋੜਨ ਵਾਸਤੇ ਪਟਿਆਲੇ ਦੇ ਵਿੱਚ ਉਹਨਾਂ ਨੇ 114 ਬੰਦਿਆਂ ਦੀ ਲਿਸਟ ਜਾਰੀ ਕੀਤੀ ਆ, 29 ਦੀ ਜਾਰੀ ਕੀਤੀ ਆ, ਹੁਣ ਪਹਿਲਾਂ ਜਾਰੀ ਕਰ ਚੁੱਕੇ ਲਿਸਟ ਉਹ। 114 ਬੰਦੇ ਕੱਲੇ ਕੱਲੇ ਬੂਥ ਲੈਵਲ ਤੇ ਜਾਣਗੇ ਪਟਿਆਲੇ ਦੇ ਵਿੱਚ, ਤਾਂ ਕਿ ਉਹਦੇ ਗੜ੍ਹ ਨੂੰ ਤੋੜਿਆ ਜਾ ਸਕੇ ਕੈਪਟਨ ਅਮਰਿੰਦਰ ਸਿੰਘ ਦੇ। ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।